ਪਿੰਡ ਨਰਾਇਣਗੜ੍ਹ ਨੇੜੇ ਬਰਾਸ ਵਿਖੇ ਵਾਲੀਬਾਲ ਦੇ ਜੋ ਫਾਈਨਲ ਮੈਚ ਹੋ ਰਹੇ ਹਨ, ਜਿਨ੍ਹਾਂ ਵਿੱਚ ਦੱਦ ਮਾਜਰਾ ਤੇ ਨਿਆਮੋ ਮਾਜਰਾ ਦਾ ਫਸਵਾਂ ਮੁਕਾਬਲਾ ਹੋ ਰਿਹਾ ਹੈ। ਇਹ ਲੀਗ ਮੈਚ ਇੱਕ ਮਹੀਨਾ ਪਹਿਲਾਂ ਚੱਲੇ ਸੀ। ਅੱਜ ਫਾਈਨਲ ਮੈਚ ਨਰਾਇਣਗੜ੍ਹ ਵਿਖੇ ਹੋ ਰਹੇ ਹਨ।
ਨਰਾਇਣਗੜ੍ਹ ਨੇੜੇ ਬਰਾਸ ਦੇ ਵਿੱਚ ਵਾਲੀਬਾਲ ਦੇ ਜਿਹੜੇ ਫਾਈਨਲ ਮੈਚ ਹੋ ਰਹੇ ਨੇ, ਜਿਹਦੇ ਵਿੱਚ ਦਾਦੂ ਮਾਜਰਾ ਅਤੇ ਨਿਆਮੂ ਮਾਜਰੇ ਦਾ ਫਸਵਾਂ ਮੁਕਾਬਲਾ ਹੋ ਰਿਹਾ ਹੈ। ਇਹ ਜਿਹੜੇ ਲੀਗ ਮੈਚ ਨੇ, ਇਹ ਇੱਕ ਮਹੀਨਾ ਪਹਿਲਾਂ ਚੱਲੇ ਸੀ। ਅੱਜ ਫਾਈਨਲ ਮੈਚ ਹੈ ਜਿਹੜਾ, ਉਹ ਇੱਥੇ ਨਰਾਇਣਗੜ੍ਹ ਸਕੂਲ ਦੇ ਵਿੱਚ ਹੋ ਰਿਹਾ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ। ਇਹ ਸਾਰਾ ਜਿਹੜਾ ਲੀਗ ਮੈਚ ਹੈ, ਮਾਨਯੋਗ ਐਸਐਸਪੀ ਸ਼ੁਭਮ ਅਗਰਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਅਤੇ ਡੀਐਸਪੀ ਰਾਜਕੁਮਾਰ ਬੱਸੀ ਪਠਾਣਾ ਤੋਂ ਇਹ ਸਾਰੇ ਜੋ ਵਾਲੀਬਾਲ ਦੇ ਮੈਚ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋ ਰਹੇ ਨੇ। ਇਹ ਮੈਚ ਸਾਡੇ ਮਾਨਯੋਗ ਐਸਐਚਓ ਸਰਦਾਰ ਗੁਰਪ੍ਰੀਤ ਸਿੰਘ ਜੀ ਦਿਓਲ, ਥਾਣਾ ਬਡਾਲੀ ਅੱਲਾ ਸਿੰਘ ਤੋਂ, ਉਹਨਾਂ ਨੇ ਇਸ ਦੇ ਵਿੱਚ ਬਹੁਤ ਵੱਡੇ ਯੋਗਦਾਨ ਪਾਇਆ ਹੈ। ਜਿੰਨੀਆਂ ਵੀ ਟੀਮਾਂ ਨੇ, ਉਹਨਾਂ ਨੂੰ ਰਿਫਰੈਸ਼ਮੈਂਟ, ਹੋਰ ਬਹੁਤ ਸਾਰੇ ਇਨਾਮ ਦਿੱਤੇ ਗਏ ਨੇ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਨਿਆਮੂ ਮਾਜਰਾ, ਜਿਹੜੀ ਹੁਣ ਅਸੀਂ ਦੇਖਿਆ ਵੀ ਨਿਆਮੂ ਮਾਜਰਾ ਟੀਮ ਹੈ ਜਿਹੜੀ, ਉਹ ਜਿੱਤ ਚੁੱਕੀ ਹੈ, ਜਿਨ੍ਹਾਂ ਨੂੰ ਅੱਜ ਸਾਡੇ ਮਾਨਯੋਗ ਡੀਐਸਪੀ ਸਾਹਿਬ, ਮਾਨਯੋਗ ਐਸਐਚਓ ਗੁਰਪ੍ਰੀਤ ਸਿੰਘ ਜੀ ਦਿਓਲ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਇਨਾਮ ਵੰਡੇ ਜਾਣਗੇ ਹੁਣੇ ਥੋੜ੍ਹੇ ਸਮੇਂ ਦੇ ਵਿੱਚ ਹੀ। ਤੇ ਇਹ ਸਾਰੇ ਟੀਮ ਦੇ ਵਿੱਚ ਸਾਡੀ ਇੱਕ ਬਹੁਤ ਵੱਡੀ ਟੀਮ ਹੈ, ਜਿਹਦੇ ਵਿੱਚ ਮੇਰੇ ਨਾਲ ਮਨਜੀਤ ਸਿੰਘ ਲੋਹਾਖੇੜੀ, ਗੁਰਵਿੰਦਰ ਸਿੰਘ ਚੁੰਨੀ, ਬਲਜੀਤ ਸਿੰਘ ਅੱਤੇ ਵਾਲੀ ਅਤੇ ਹੋਰ ਬਹੁਤ ਸਾਰੇ, ਜਿਹੜੇ ਸਕੂਲ ਦੇ ਵਿੱਚ ਅਸੀਂ ਖੜ੍ਹੇ ਹਾਂ, ਸਰਦਾਰ ਗੁਰਪ੍ਰੀਤ ਸਿੰਘ ਜੀ ਪ੍ਰਿੰਸੀਪਲ ਸਾਹਿਬ, ਉਹਨਾਂ ਵੱਲੋਂ ਇਹ ਸਾਰੀ ਹੀ ਯੋਗ ਅਗਵਾਈ ਦੇ ਵਿੱਚ ਉਹਨਾਂ ਦੀ ਮਿਹਨਤ ਸਦਕਾ ਇਹ ਸਾਰੇ ਟੂਰਨਾਮੈਂਟ ਦਾ ਅੱਜ ਫਾਈਨਲ ਮੈਚ ਹੋ ਰਿਹਾ ਹੈ। ਸੋ ਇਸ ਦੇ ਲਈ ਮੈਂ ਇਹ ਜਿਹੜਾ ਮੈਚ ਹੈ, ਇਹ ਯੁੱਧ ਨਸ਼ਿਆਂ ਵਿਰੁੱਧ ਸਾਡੀ ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ, ਤਾਂ ਕਿ ਜਿਹੜੇ ਵਿਦਿਆਰਥੀਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਸਕੇ। ਉਹਨਾਂ ਨੂੰ ਮੈਂ ਇਹ ਜਿੰਨੇ ਵੀ ਵਿਦਿਆਰਥੀ ਇੱਥੇ ਅੱਜ ਖਿਡਾਰੀ ਆਏ ਹੋਏ ਨੇ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਤਾਂ ਖੇਡ ਖੇਡਣੀ ਓ ਖੇਡਣੀ ਹੈ, ਤੁਸੀਂ ਇਸ ਤੋਂ ਇਲਾਵਾ ਆਪਣੇ ਜਿਹੜੇ ਬਾਕੀ ਮਿੱਤਰ ਦੋਸਤ ਨੇ, ਉਹਨਾਂ ਨੂੰ ਵੀ ਖੇਡਾਂ ਵੱਲ ਲੈ ਕੇ ਆਓ, ਤਾਂ ਕਿ ਜਿਹੜੀ ਨਸ਼ਿਆਂ ਦੀ ਮਾੜੀ ਲਤ ਹੈ, ਉਹ ਕਿਸੇ ਨੂੰ ਵੀ ਨਾ ਲੱਗ ਸਕੇ। ਕਿਉਂਕਿ ਸਾਡੀ ਪੰਜਾਬ ਸਰਕਾਰ ਅਤੇ ਪੁਲਿਸ ਡਿਪਾਰਟਮੈਂਟ ਦਾ ਇੱਕ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਅਸੀਂ ਸਾਰੇ ਹੀ ਖਿਡਾਰੀਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ। ਜਿਵੇਂ ਸਾਡੇ ਮਾਨਯੋਗ ਐਸਐਚਓ ਇੰਟਰਨੈਸ਼ਨਲ ਖਿਡਾਰੀ ਨੇ ਗੁਰਪ੍ਰੀਤ ਸਿੰਘ ਦਿਓ, ਉਹ ਕਹਿੰਦੇ ਨੇ ਇਹਨਾਂ ਦੇ ਵਿੱਚ ਰਿਜ਼ਰਵੇਸ਼ਨ ਹੁੰਦੀ ਹੈ ਸਪੋਰਟਸ ਡਿਪਾਰਟਮੈਂਟ ਦੇ ਵਿੱਚ 3%, ਤਾਂ ਕਿ ਜਿਹੜੇ ਇਹ ਖਿਡਾਰੀ ਨੇ ਉਹ ਖੇਡਾਂ ਦੇ ਖੇਡਣ ਤੋਂ ਬਾਅਦ ਉਹ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਹੈ ਪ੍ਰਾਪਤ ਕਰ ਸਕਣ, ਉਹਦੇ ਨਾਲ ਉਹ ਵਧੀਆ ਨੌਕਰੀਆਂ ਵੀ ਪ੍ਰਾਪਤ ਕਰ ਸਕਣਗੇ। ਅਖੀਰ ਦੇ ਵਿੱਚ ਮੈਂ ਸਾਰੀ ਹੀ ਇੱਥੇ ਟੀਮ ਨੂੰ, ਮਾਨਯੋਗ ਡੀਐਸਪੀ ਰਾਜਕੁਮਾਰ ਜੀ ਨੂੰ, ਗੁਰਪ੍ਰੀਤ ਸਿੰਘ ਜੋ ਐਸਐਚਓ ਬਡਾਲੀ ਅੱਲਾ ਸਿੰਘ, ਉਹ ਬਾਕੀ ਖੇੜੇ ਤੋਂ ਸਾਡੇ ਚੌਂਕੀ ਇੰਚਾਰਜ ਸਾਹਿਬ ਆਏ ਹੋਏ ਨੇ, ਬਾਕੀ ਖਿਡਾਰੀ ਆਏ ਹੋਏ ਨੇ, ਦਾਦੂ ਮਾਜਰਾ, ਭਗੜਾਣਾ, ਇੱਥੇ ਹੋਰ ਬਹੁਤ ਸਾਰੇ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਆਏ ਹੋਏ ਨੇ, ਜਿਨ੍ਹਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉਹਨਾਂ ਨੇ ਵੀ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਕਿ ਤੁਸੀਂ ਆਪਣੇ ਖੇਡਾਂ ਵੱਲ ਨੂੰ ਪਿਆਰ ਕਰੋ, ਖੇਡਾਂ ਨੂੰ ਪਿਆਰ ਕਰੋ। ਇਸ ਦੇ ਨਾਲ ਹੀ ਮੈਂ ਇੱਕ ਅੰਤ ਦੇ ਵਿੱਚ ਸਾਰੀ ਹੀ ਜਿੰਨੇ ਵੀ ਇੱਥੇ ਸੰਗਤ ਪਹੁੰਚੀ ਹੋਈ ਹੈ, ਉਹਨਾਂ ਦਾ ਧੰਨਵਾਦ ਕਰਦਾ। Thank you so much.